ਅੱਜ ਬਾਬਾ ਸੁਧਾਰ ਕਾਜੀ ਜੀ ਦਾ ਮੇਲਾ ਹੈ, ਤਾਂ ਪਿੰਡ ਵਾਲਿਆਂ ਨੇ ਬਹੁਤ ਅੱਛੀ ਸਟੇਜ ਲਗਾਈ ਹੈ, ਬੜੇ ਅੱਛੇ ਕਲਾਕਾਰ ਆਏ ਹੈ, ਤਾਂ ਮੈਨੂੰ ਵੀ ਮੌਕਾ ਮਿਲਿਆ ਤਾਂ ਮੈਂ ਸਾਰਿਆਂ ਨੂੰ ਅੱਜ ਦੇ ਇਸ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਅ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਨੇ ਤੇ ਹੁਣੇ ਲੁਧਿਆਣਾ ਦਾ ਕੁਝ ਦਿਨ ਪਹਿਲਾਂ ਜੋ ਨਤੀਜਾ ਸਾਹਮਣੇ ਆਇਆ, ਉਹਨੂੰ ਦੇਖਦਿਆਂ ਹੋਇਆਂ ਕੀ ਕਹਿਣਾ ਚਾਹੁੰਦੇ?
ਲੁਧਿਆਣੇ ਕੋਈ ਮਤਲਬ ਫੇਅਰ ਇਲੈਕਸ਼ਨ ਨਹੀਂ ਹੋਇਆ, ਉੱਥੇ ਤਾਂ ਲੁੱਟ ਖਸੁੱਟ ਹੋਈ ਹੈ, ਹਰ ਚੀਜ਼ ਸਪਲਾਈ ਹੋਈ ਹੈ, ਪੈਸੇ ਤੋਂ ਲੈ ਕੇ ਏਸੀ, ਮਸ਼ੀਨਾਂ ਅਤੇ ਮੋਟਰਸਾਈਕਲ, ਸਾਈਕਲ, ਜੋ ਮੰਗਿਆ ਅਗਲੇ ਨੇ ਦੇਤਾ ਉਹਨਾਂ ਨੇ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਜਿਨ੍ਹਾਂ ਕਦਰਾਂ ਕੀਮਤਾਂ ਦਾ ਦਿਖਾਵਾ ਕਰਕੇ ਆਈ ਸੀ, ਉਹ ਤਾਂ ਇਹਨਾਂ ਨੇ ਛਿੱਕੇ ਟੰਗਤੀਆਂ। ਹੁਣ ਤਾਂ ਇਹ ਹੈ ਕਿ ਇਹ ਪੋਲੀਟੀਕਲ ਪਾਰਟੀਆਂ ਦਾ ਵੀ ਮਿਆਰ ਬਹੁਤ ਥੱਲੇ ਗੇਰ ਰਹੀ ਹੈ। ਇਹ ਜ਼ਬਰਦਸਤੀ ਵੀ ਕਰਦੇ ਆ, ਪੁਲਿਸ ਨੂੰ ਵੀ ਯੂਜ਼ ਕਰਦੇ ਆ, ਵਿਜੀਲੈਂਸ ਨੂੰ ਵੀ ਯੂਜ਼ ਕਰਦੇ ਆ, ਪੈਸਾ ਵੀ ਵੰਡਦੇ ਆ ਅਤੇ ਲੁੱਟ ਖਸੁੱਟ ਵੀ ਕਰਦੇ ਆ।
ਸਰ, ਪਾਰਟੀ ਦਾ ਤਾਂ ਇਹ ਵੀ ਕਹਿਣਾ ਹੈ ਆਮ ਆਦਮੀ ਪਾਰਟੀ ਦਾ ਕਿ ਅਸੀਂ ਆਪਣੇ ਐਮਐਲਏ ਵੀ ਤਾਂ ਅੰਦਰ ਕਰ ਰਹੇ ਹਾਂ, ਉਹਨਾਂ ਨੂੰ ਵੀ ਤਾਂ ਛਿੱਕੇ ਟੰਗ ਰਹੇ ਹਾਂ।
ਜਿਹੜੇ ਪੈਸੇ ਵੰਡੇ ਆ ਇਲੈਕਸ਼ਨ ਦੇ ਵਿੱਚ, ਉਹ ਕਿੱਥੇ ਤੇ ਆਉਂਦੇ ਆ? ਇਹ ਇਲੈਕ ਸਰਕਾਰ ਜਿਹੜੀ ਆਪਣੇ ਆਪ ਨੂੰ ਭਗਤ ਸਿੰਘ ਦੇ ਬੰਦੇ ਦੱਸਦੇ ਸੀ, ਇਹ ਤਾਂ ਸਾਰਿਆਂ ਨਾਲੋਂ ਮਾੜੇ ਨਿਕਲੇ ਹੈ। ਤਾਂ ਫਿਰ ਇਹ ਸਰਕਾਰ ਨੂੰ ਕਿਸੇ ਤਰ੍ਹਾਂ ਜਸਟੀਫਾਈ ਨਹੀਂ ਕੀਤਾ ਜਾ ਸਕਦਾ।
ਪਾਰਟੀ ਦੇ ਬਾਰੇ ਸਰ ਇਹ ਵੀ ਕਹਿਣਾ ਆ ਕਿ ਕਾਂਗਰਸ ਪਾਰਟੀ ਦੇ ਅੰਦਰ ਆਪਸੀ ਖਿੱਚਾ ਹੈ ਜਿਹੜੀ, ਉਹ ਕਾਫੀ ਹੱਦ ਤੱਕ ਇਹਨਾਂ ਨੂੰ ਖਰਾਬ ਕਰ ਰਹੀ ਹੈ। ਤੁਸੀਂ ਕੀ ਕਹਿੰਦੇ ਹੋ?
ਮੈਂ ਤਾਂ ਆਪਣੀ ਡਿਊਟੀ ਕਰਦਾ ਹੁੰਦਾ ਜੀ।
ਸਾਡੇ ਨਾਲ ਇਸ ਵੇਲੇ ਸਾਬਕਾ ਮੁੱਖ ਮੰਤਰੀ ਤੇ ਇਸ ਵੇਲੇ ਦੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਮੇਲੇ 'ਚ ਤੁਸੀਂ ਆਏ ਹੋ, ਜੀ ਆਇਆਂ ਨੂੰ।
ਅੱਜ ਬਾਬਾ ਸੁਧਾਰ ਕਾਜੀ ਜੀ ਦਾ ਮੇਲਾ ਹੈ, ਤਾਂ ਪਿੰਡ ਵਾਲਿਆਂ ਨੇ ਬਹੁਤ ਅੱਛੀ ਸਟੇਜ ਲਗਾਈ ਹੈ, ਬੜੇ ਅੱਛੇ ਕਲਾਕਾਰ ਆਏ ਹੈ, ਤਾਂ ਮੈਨੂੰ ਵੀ ਮੌਕਾ ਮਿਲਿਆ ਤਾਂ ਮੈਂ ਸਾਰਿਆਂ ਨੂੰ ਅੱਜ ਦੇ ਇਸ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਨੇ ਤੇ ਹੁਣੇ ਲੁਧਿਆਣਾ ਦਾ ਕੁਝ ਦਿਨ ਪਹਿਲਾਂ ਜੋ ਨਤੀਜਾ ਸਾਹਮਣੇ ਆਇਆ, ਉਹਨੂੰ ਦੇਖਦਿਆਂ ਹੋਇਆਂ ਕੀ ਕਹਿਣਾ ਚਾਹੁੰਦੇ?
ਲੁਧਿਆਣੇ ਕੋਈ ਮਤਲਬ ਫੇਅਰ ਇਲੈਕਸ਼ਨ ਨਹੀਂ ਹੋਇਆ, ਉੱਥੇ ਤਾਂ ਲੁੱਟ ਖਸੁੱਟ ਹੋਈ ਹੈ, ਹਰ ਚੀਜ਼ ਸਪਲਾਈ ਹੋਈ ਹੈ, ਪੈਸੇ ਤੋਂ ਲੈ ਕੇ ਏਸੀ, ਮਸ਼ੀਨਾਂ ਅਤੇ ਮੋਟਰਸਾਈਕਲ, ਸਾਈਕਲ, ਜੋ ਮੰਗਿਆ ਅਗਲੇ ਨੇ ਦੇਤਾ ਉਹਨਾਂ ਨੇ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਜਿਨ੍ਹਾਂ ਕਦਰਾਂ ਕੀਮਤਾਂ ਦਾ ਦਿਖਾਵਾ ਕਰਕੇ ਆਈ ਸੀ, ਉਹ ਤਾਂ ਇਹਨਾਂ ਨੇ ਛਿੱਕੇ ਟੰਗਤੀਆਂ। ਹੁਣ ਤਾਂ ਇਹ ਹੈ ਕਿ ਇਹ ਪੋਲੀਟੀਕਲ ਪਾਰਟੀਆਂ ਦਾ ਵੀ ਮਿਆਰ ਬਹੁਤ ਥੱਲੇ ਗੇਰ ਰਹੀ ਹੈ। ਇਹ ਜ਼ਬਰਦਸਤੀ ਵੀ ਕਰਦੇ ਆ, ਪੁਲਿਸ ਨੂੰ ਵੀ ਯੂਜ਼ ਕਰਦੇ ਆ, ਵਿਜੀਲੈਂਸ ਨੂੰ ਵੀ ਯੂਜ਼ ਕਰਦੇ ਆ, ਪੈਸਾ ਵੀ ਵੰਡਦੇ ਆ ਅਤੇ ਲੁੱਟ ਖਸੁੱਟ ਵੀ ਕਰਦੇ ਆ। ਇਹਨਾਂ ਦਾ ਕੋਈ ਬੰਨ ਸੁੱਭ ਨਹੀਂ ਹੈ। ਇਹ ਇੱਕ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਇਹ ਕੁਛ ਬੰਦਿਆਂ ਦਾ ਗਰੁੱਪ ਇਕੱਠਾ ਹੋਇਆ ਵਾ ਜਿਹੜਾ ਪੰਜਾਬ ਨੂੰ ਲੁੱਟ ਰਿਹਾ।
ਸਰ, ਪਾਰਟੀ ਦਾ ਤਾਂ ਇਹ ਵੀ ਕਹਿਣਾ ਹੈ ਆਮ ਆਦਮੀ ਪਾਰਟੀ ਦਾ ਕਿ ਅਸੀਂ ਆਪਣੇ ਐਮਐਲਏ ਵੀ ਤਾਂ ਅੰਦਰ ਕਰ ਰਹੇ ਹਾਂ, ਉਹਨਾਂ ਨੂੰ ਵੀ ਤਾਂ ਛਿੱਕੇ ਟੰਗ ਰਹੇ ਹਾਂ।
ਜਿਹੜੇ ਪੈਸੇ ਵੰਡੇ ਆ ਇਲੈਕਸ਼ਨ ਦੇ ਵਿੱਚ, ਉਹ ਕਿੱਥੇ ਤੇ ਆਉਂਦੇ ਆ? ਉਹਦਾ ਸੋਰਸ ਕਿਆ ਹੈ? ਜਿਹੜੇ ਏਸੀ ਵੰਡਦੇ ਆ, ਜਿਹੜੀਆਂ ਸਿਲਾਈ ਉਹ ਕਿਹੜੀਆਂ ਕੱਪੜੇ ਧੋਣ ਦੀਆਂ ਮਸ਼ੀਨਾਂ ਵੰਡਦੇ, ਜਿਹੜੇ ਫਰਿੱਜ ਵੰਡੇ ਆ, ਜਿਹੜੇ ਮੋਟਰਸਾਈਕਲ ਵੰਡੇ ਆ, ਜਿਹੜਾ ਅਨਾਜ ਵੰਡਿਆ, ਅਠਾਰਾਂ ਟਰੱਕ ਅਨਾਜ ਦੇ ਲੁਧਿਆਣੇ 'ਚ ਆਏ ਆ, ਉਹ ਪੈਸਾ ਕਿੱਥੇ ਤੇ ਆ ਰਿਹਾ? ਪੰਜਾਬ 'ਚੋਂ ਹੀ ਲੁੱਟ ਰਹੇ ਨਾ। ਕਿਉਂ ਕੋਈ ਰੇਤੇ ਦੀ ਪਾਲਿਸੀ ਨਹੀਂ ਆ ਰਹੀ? ਸ਼ਰਾਬ ਦੇ ਵਿੱਚ ਕਿਉਂ ਠੱਗੀਆਂ ਹੋ ਰਹੀਆਂ? ਹਰ ਕ- ਤਹਿਸੀਲਾਂ ਦੇ ਵਿੱਚ ਬਿਨਾਂ ਪੈਸੇ ਦੇ ਰਜਿਸਟਰੀ ਨਹੀਂ ਹੁੰਦੀ, ਉਹ ਕਿਉਂ ਨਹੀਂ ਹੋ ਰਹੀ? ਫਿਰ ਇਹ ਇਹ ਇਲੈਕ ਸਰਕਾਰ ਜਿਹੜੀ ਆਪਣੇ ਆਪ ਨੂੰ ਭਗਤ ਸਿੰਘ ਦੇ ਬੰਦੇ ਦੱਸਦੇ ਸੀ, ਇਹ ਤਾਂ ਸਾਰਿਆਂ ਨਾਲੋਂ ਮਾੜੇ ਨਿਕਲੇ ਹੈ। ਤਾਂ ਫਿਰ ਇਹ ਸਰਕਾਰ ਨੂੰ ਕਿਸੇ ਤਰ੍ਹਾਂ ਜਸਟੀਫਾਈ ਨਹੀਂ ਕੀਤਾ ਜਾ ਸਕਦਾ।
ਜੀ ਸਰ, ਭਾਜਪਾ ਦੇ ਦੇ ਬਾਰੇ ਕੀ ਕਹਿੰਦੇ ਹੋ? ਕਿਉਂਕਿ ਉਹਨਾਂ ਨੇ ਵੀ ਪੂਰੀ ਹੁਣ ਵਾਹ ਲਾ ਦਿੱਤੀ ਹੈ ਅਕਾਲੀ ਦਲ ਤੋਂ ਟੁੱਟ ਕੇ ਵੱਖਰੇ ਹੋ ਕੇ ਪਾਰਟੀ ਬਣਾ ਕੇ ਇੱਕ ਤਰ੍ਹਾਂ ਮਤਲਬ ਪੰਜਾਬ ਦੇ ਵਿੱਚ ਆਪਣੀ ਅ, ਪਹੁੰਚ ਬਣਾਉਣ ਦੇ ਬਣਾਉਣ ਦੇ ਲਈ ਲੋਕਾਂ ਦੇ ਸਾਹਮਣੇ।
ਦੇਖੋ, ਭਾਜਪਾ ਨੂੰ ਤੇ ਆਮ ਆਦਮੀ ਪਾਰਟੀ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ। ਦੇਸ਼ ਵਿੱਚੋਂ ਕਾਂਗਰਸ ਦਾ ਘਟਾਅ ਕਰਨ ਵਾਸਤੇ ਬੀਜੇਪੀ ਵਾਲੇ ਝਾੜੂ ਵਾਲਿਆਂ ਨੂੰ ਹਵਾ ਦੇ ਰਹੇ ਆ। ਗੁਜਰਾਤ ਵਿੱਚ ਵੀ ਲੈ ਕੇ ਗਏ ਆ ਇਹਨਾਂ ਨੂੰ, ਪੰਜਾਬ ਵਿੱਚ ਵੀ ਆਏ ਆ। ਅਸਲ ਦੇ ਵਿੱਚ ਇਹ ਦੋਵੇਂ ਹੀ ਇੱਕੋ ਥਾਲੀ ਦੇ ਚੱਟੇ ਬੱਟੇ ਆ, ਦੋਨੋਂ ਹੀ ਆਰਐਸਐਸ ਦੀਆਂ ਜਮਾਤਾਂ ਹੈ ਤੇ ਦੋਵੇਂ ਰਲ ਕੇ ਕਾਂਗਰਸ ਨੂੰ ਇਸ ਸੀਨ ਚੋਂ ਹਟਾਉਣ ਦੇ ਮਨਸੂਬੇ ਬਣਾਈ ਬੈਠੇ ਆ।
ਪਾਰਟੀ ਦੇ ਬਾਰੇ ਸਰ ਇਹ ਵੀ ਕਹਿਣਾ ਆ ਕਿ ਕਾਂਗਰਸ ਪਾਰਟੀ ਦੇ ਅੰਦਰ ਆਪਸੀ ਖਿੱਚਾ ਹੈ ਜਿਹੜੀ ਉਹ ਕਾਫੀ ਹੱਦ ਤੱਕ ਇਹਨਾਂ ਨੂੰ ਖਰਾਬ ਕਰ ਰਹੀ ਹੈ। ਤੁਸੀਂ ਕੀ ਕਹਿੰਦੇ ਹੋ?
ਮੈਂ ਤਾਂ ਆਪਣੀ ਡਿਊਟੀ ਕਰਦਾ ਹੁੰਦਾ ਜੀ। ਪਹਿਲਾਂ ਮੇਰੀ ਬਰਨਾਲੇ ਡਿਊਟੀ ਲੱਗੀ ਸੀ, ਉੱਥੇ ਇਲੈਕਸ਼ਨ ਦੇ ਵਿੱਚ ਮੈਂ ਕੰਮ ਕੀਤਾ, ਬਰਨਾਲਾ ਜਿੱਤ ਗਏ ਸੀ ਅਸੀਂ। ਫਿਰ ਹੁਣ ਜਲੰਧਰ ਲੱਗੀ ਸੀ, ਮੈਂ ਆਪਣਾ ਬਿਸਤਰਾ ਚੱਕ ਕੇ ਜਲੰਧਰ ਚਲੇ, ਸੌਰੀ, ਲੁਧਿਆਣੇ ਚਲੇ ਗਿਆ। ਲੁਧਿਆਣੇ ਦੇ ਵਿੱਚ ਅਸੀਂ ਆਪਣੇ ਵੱਲੋਂ ਪੂਰੀ ਕੰਪੇਨ ਕੀਤੀ ਹੈ। ਬਾਕੀ ਇਹ ਇਲੈਕਸ਼ਨ ਆਸ਼ੂ ਨੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਲੜਿਆ, ਲੇਕਿਨ ਦੂਸਰੀ ਸਰਕਾਰ ਪਾਵਰ 'ਚ ਸੀ, ਉਹਨਾਂ ਨੇ ਪੁਲਿਸ ਦੇ ਜਰੀਏ ਇਲੈਕਸ਼ਨ ਲੁੱਟ ਲਿਆ, ਉਹ ਵੱਖਰੀ ਗੱਲ ਹੈ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।